ਦੋਸਤੋ, ਅੱਜ ਇੱਕ ਕੋਈ ਨਹੀਂ ਮਾਤਾ, ਇੱਧਰ ਹੀ ਬਹਿ ਜਾਓ।
ਇਹਦੇ ਉੱਤੇ ਬੈਠਣਾ।
ਇੱਕ ਹੋਰ ਮਾਤਾ ਦੇਖੋ ਹਾਲਾਤ, ਪਤਾ ਨਹੀਂ ਕਹਿੰਦੇ ਕਿੱਥੋਂ ਕੀ ਲੈ ਜਾਂਦੇ ਆ।
ਆ ਦੇਖ ਪੁੱਤ, ਦੇਖ ਕਿੱਡੀ ਭੋਰੀ, ਦੇਖੀ ਦੇਖ। ਤੁਰਿਆ ਨਹੀਂ ਜਾਂਦਾ, ਦੇਖੀ ਭੋਰੀ ਦੇਖ ਕਿੱਡੀ।
ਦੇਖੋ ਬਾਕੀ ਦਾ ਕਹਿੰਦੇ ਸਭ ਕੁਝ ਹੀ ਮਿਲ ਜਾਂਦਾ, ਪਰ ਹਾਲਾਤ ਦੇਖੋ ਯਾਰ।
ਹਾਂ।
ਇਹ ਮਾਤਾ ਨੇ ਕਾਫੀ ਵਾਰੀ ਵਾਦਾ ਮਿੰਨਤਾਂ ਕਰਦੀ, ਮਾਤਾ ਮੈਂ ਤਾਂ ਆਪਦਾ ਲਾਂਭਾ ਲਾਤਾ, ਤੁਹਾਡੇ ਨਾਲ ਵਾਅਦਾ ਕੀਤਾ ਸੀ, ਮਿਹਨਤ ਤਾਂ ਬਹੁਤ ਕਰਨੀ ਪੈਂਦੀ ਹੈ।
ਚੱਲ ਪੁੱਤ, ਤੇਰੀ ਵੱਡੀ ਸਾਰੀ ਉਮਰ ਕਰੇ ਪਰਮਾਤਮਾ, ਤੈਨੂੰ ਤੰਦਰੁਸਤੀ ਦੇਵੇ ਭਾਈ।
ਤੇ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿਹੜੇ ਸਾਡੇ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦੇ ਹੁੰਦੇ, ਐਂ ਕਰਦੇ ਆ ਬਾਈ, ਜਿਹੜਾ ਕੁਝ ਕਰਦੇ ਆ ਪੰਜਾਬੀ 'ਚ ਸਿੱਧਾ ਹਿੱਕ ਦੇ ਦਮ 'ਤੇ ਕਰਦੇ ਆ ਨਾ।
ਮੈਂ ਸਾਰੇ ਖੋਲ ਹੀ ਆਉਂਦੇ ਆ।
ਤੇ ਬਾਕੀ ਵਾਹਿਗੁਰੂ ਦੀ ਕਿਰਪਾ ਗੀ ਤਾਂ ਕੰਮ ਹੁੰਦੇ।
ਇੱਕ ਮਿੰਟ ਬਈ, ਮੈਂ ਖੋਲ ਲਓ। ਬੈਠ ਬਈ।
ਦੇਖੋ ਮਾਤਾ ਨੂੰ ਚੱਲਣ ਫਿਰਨ 'ਚ ਬੜੀ ਵੱਡੀ ਸਮੱਸਿਆ ਸੀਗੀ ਤੇ
ਆ ਦੇਖ ਬਾਈ, ਕਿੰਨੇ ਆ, ਤੁਰਨ ਹੀ ਨਹੀਂ ਦਿੰਦੀ।
ਦੇਖੋ ਤੁਰਿਆ ਨਹੀਂ ਜਾਂਦਾ, ਇੱਕ ਵਿਚਾਰੀ ਰੁੜੀ ਫਿਰਦੀ ਹੈ। ਤੇ ਜਿਹੜੇ ਬੰਦੇ ਤੋਂ ਕੰਮ ਨਹੀਂ ਹੁੰਦਾ ਉਹ ਕਿੰਤੂ ਪਰੰਤੂ ਸਾਡੇ 'ਤੇ ਕਾਫੀ ਕਰਦੇ ਆ, ਇਹ ਐਂ ਕਰਦੇ ਆ ਬਾਈ, ਕਰਦੇ ਆ ਤਾਂ ਕਰਦੇ ਆ।
ਸਬਜ਼ੀ ਕੰਨਿਆਂ ਤੇ ਬੈਠੀ ਰਹੀ।
ਆ ਬੇਬੇ ਦਾ ਕੋਈ ਚਾਂਸ ਨਹੀਂ ਸੀ ਇਹਨੂੰ ਮੈਂ ਮਾਤਾ ਮਿਲਣ ਦੇ ਕੋਈ ਚਾਂਸ ਸੀਗੇ ਤੈਨੂੰ?
ਨਾ ਬਈ, ਕੋਈ ਵੀ ਨਹੀਂ।
ਬਿਲਕੁਲ ਨਹੀਂ ਸੀਗੇ। ਤੇ ਆਹ ਦੇਖੋ ਆਹ ਲਿਆਤੀ, ਚਲੋ ਆਏ ਆ ਹੁਣ ਘਰ ਦੇ ਵਿੱਚ ਆਪਦਾ ਬਾਹਰ ਅੰਦਰ ਜਾ ਆਇਆ ਕਰੂਗੀ। ਕੋਸ਼ਿਸ਼ ਇਹੀ ਹੁੰਦੀ ਹੈ ਕਿ ਬਜ਼ੁਰਗ ਜਿਵੇਂ ਕਾਫੀ ਹੈ ਬੇਬੇ
ਅੰਦਰ ਹੀ ਬੈਠੀ ਰਹਿੰਦੀ, ਅੰਦਰ ਹੀ, ਅੰਦਰ ਹੀ, ਅੰਦਰ ਹੀ ਬੈਠੀ ਰਹਿੰਦੀ ਹੈ ਬਸ।
ਅੰਦਰ ਮਾਤਾ ਫਿਰ ਜਿਹੜਾ ਸਹਾਰਾ ਹੁੰਦਾ ਲੱਤਾਂ ਹਨਾ, ਉਹ ਤਾਂ ਖਤਮ ਹੋ ਰਹੀਆਂ। ਤੇ ਕੋਸ਼ਿਸ਼ ਇਹੀ ਹੁੰਦੀ ਹੈ ਯਾਰ ਵੀ ਬਜ਼ੁਰਗਾਂ ਨੂੰ ਵੱਧ ਤੋਂ ਵੱਧ ਹਨਾ, ਤੇ ਉਹਨਾਂ ਨੂੰ ਬਾਹਰ ਅੰਦਰ ਚਲੋ ਜਿੰਨੀ ਕੁ ਜ਼ਿੰਦਗੀ ਹੈਗੀ ਤੇ ਸੁੱਖ ਦੀ ਤਾਂ ਕੱਢ ਲੈਣ। ਸੋ ਇਹੀ ਕੋਸ਼ਿਸ਼ ਸਾਡੀ ਮਾਂ ਦੀ ਗੋਦ ਟਰਸਟ ਦੀ।
ਚਲੋ
ਕਾਫੀ ਮਿਹਨਤ ਕਰਨੀ ਪੈਂਦੀ ਹੈ ਇਹਨਾਂ ਕੰਮਾਂ ਖਾਤਰ ਵੀ ਬਾਈ, ਘਰੇ ਇਕੱਲੀਆਂ ਰਜਾਈਆਂ 'ਚ ਜਾਂ ਮੰਜਿਆਂ 'ਤੇ ਬੈਠਣ 'ਤੇ।
ਤੁਹਾਡੇ ਕਰਮਾਂ 'ਚ ਮਿਹਨਤ ਹੈਗੀ ਹੈ, ਤੁਹਾਡੇ ਕਰਮਾਂ 'ਚ।
ਹਾਂ ਠੀਕ ਹੈ। ਸੋ ਇਸ ਕਰਕੇ ਇਹੀ ਹੁੰਦੀ ਹੈ ਕਿ ਮਿਹਨਤ ਕਰਦੇ ਹਾਂ ਤਾਂ ਬਾਈ ਕੋਈ ਵੀ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਹੋ ਜਾਏ, ਮਿਹਨਤ ਨਾ ਕਰੇ ਤਾਂ ਕਹਿੰਦੇ ਕੁਛ ਨਹੀਂ ਹੁੰਦਾ।
ਬਸ।
ਮਾਤਾ ਜੀ ਕੀ ਕਹਿਣਾ ਚਾਹੁੰਦੇ ਹੋ, ਅੱਜ ਸਾਈਕਲ ਹੀ ਮਿਲ ਗਈ ਨਵੀਂ ਹੈਂ? ਪਹਿਲਾਂ ਤਾਂ ਸਾਡੇ ਕਰਮਚਾਰੀਆਂ ਦਾ ਵੀ ਧੰਨਵਾਦ ਕਰਦੇ ਹਾਂ, ਅਸੀਂ ਵੀ ਕਰਦੇ ਹਾਂ।
ਤੁਹਾਡਾ ਹੀ ਧੰਨਵਾਦ ਹੈ ਭਾਈ ਬਹੁਤ ਪੁੱਤ।
ਕਿਉਂ? ਪਹਿਲਾਂ ਤਾਂ ਆਪਣੇ ਸਰਸੇ ਵਾਲਿਆਂ ਦਾ ਕਰਮਚਾਰੀਆਂ ਦਾ ਧੰਨਵਾਦ, ਚਲੋ ਪਹਿਲੇ ਬੋਲ 'ਤੇ ਉਹ ਕੰਮ ਹੋ ਗਿਆ ਨਾ।
ਸਹੀ ਗੱਲ ਆ।
ਤੇ ਹਾਂ
ਹੋਰ ਪੁੱਤ, ਮੈਂ ਤਾਂ ਕਹਿੰਦੀ ਹਾਂ ਤੇਰਾ ਬਹੁਤ ਬਹੁਤ ਭਲਾ ਹੋਵੇ, ਤੇਰੇ ਜਵਾਕ ਵੱਡੇ ਵੱਡੇ ਅਫਸਰ ਬਣਨ। ਮੈਂ ਤਾਂ ਰੋਜ਼ ਤੈਨੂੰ ਫੋਨ ਕਰ ਲੈਂਦੀ ਸੀ ਮੈਂ ਕਿਹਾ ਚੱਲ।
ਫੋਨ ਤਾਂ ਵੀ ਮੇਰੇ ਧਿਆਨ 'ਚ ਹੀ ਸੀਗਾ ਨਾ, ਗੱਲ ਕੀ ਹੈ ਜਦੋਂ ਕੋਈ ਕੰਮ ਹੁੰਦਾ ਉਦੋਂ ਹੀ ਹੁੰਦਾ ਨਾ, ਇਹ ਤਾਂ ਮੰਨਦੇ ਹੋ ਗੱਲ।
ਹਾਂ, ਸਹੀ ਗੱਲ। ਜਦੋਂ ਚੀਜ਼ ਨੇ ਆਉਣਾ ਹੁੰਦਾ।
ਹਾਂ ਠੀਕ ਹਾਂ।